ਜਲੰਧਰ ਵੈਸਟ ਦੀਆਂ ਚੋਣਾਂ ਦਾ ਅੱਠਵੇਂ ਰਾਉਂਡ ਦੀ ਗਿਣਤੀ ਵੀ ਹੋ ਚੁੱਕੀ ਹੈ, ਜਿਸ ਦੇ ਵਿੱਚ ਮਹਿੰਦਰਪਾਲ ਭਗਤ ਸਭ ਤੋਂ ਅੱਗੇ ਜਾ ਰਹੇ ਨੇ। ਦੂਜੇ ਨੰਬਰ ਤੇ ਕਾਂਗਰਸ ਦੀ ਸੁਰਿੰਦਰ ਕੌਰ ਜਾ ਰਹੇ ਨੇ ਅਤੇ ਤੀਸਰੇ ਨੰਬਰ ਤੇ ਸੀਤਲ ਅੰਗੁਰਾਲ ਬੀਜੇਪੀ ਦੇ ਲੀਡਰ ਚੱਲ ਰਹੇ ਨੇ। ਹੁਣ ਤੱਕ ਅੱਠ ਰਾਉਂਡ ਪੂਰੇ ਹੋ ਚੁੱਕੇ ਨੇ, ਜਿਸ ਦੇ ਵਿੱਚ ਮਹਿੰਦਰਪਾਲ ਭਗਤ ਨੂੰ ਤੇਈ ਹਜ਼ਾਰ ਅੱਠ ਸੌ ਚਾਲੀ ਵੋਟਾਂ ਦੀ ਲੀਡ ਮਿਲੀ ਹੈ, ਜਿਸ ਦੇ ਨਾਲ ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਮਹਿੰਦਰ ਭਗਤ ਨੂੰ ਚੌਂਤੀ ਹਜ਼ਾਰ ਸੱਤ ਸੌ ਨੌ ਵੋਟਾਂ ਹੁਣ ਤੱਕ ਪੈ ਚੁੱਕੀਆਂ ਨੇ, ਜਿਸ ਦੇ ਨਾਲ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। ਉਹਨਾਂ ਦੇ ਸਮਰਥਕਾਂ ਨੇ ਜਸ਼ਨ ਮਨਾਉਣੇ ਵੀ ਸ਼ੁਰੂ ਕਰ ਦਿੱਤੇ ਨੇ ਤੇ ਸੀਤਲ ਅੰਗੁਰਾਲ ਨੂੰ ਦਸ ਹਜ਼ਾਰ ਤਿੰਨ ਸੌ ਪਚਵੰਜਾ ਵੋਟਾਂ ਹੁਣ ਤੱਕ ਪੈ ਚੁੱਕੀਆਂ ਨੇ। ਉਧਰ ਸੁਰਿੰਦਰ ਕੌਰ ਨੂੰ, ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਗਿਆਰਾਂ ਹਜ਼ਾਰ ਚਾਰ ਸੌ ਉਣਹੱਤਰ ਵੋਟਾਂ ਹੁਣ ਤੱਕ ਪੈ ਚੁੱਕੀਆਂ ਨੇ, ਜੋ ਦੂਜੇ ਨੰਬਰ ਤੇ ਚੱਲ ਰਹੇ ਨੇ। ਅਕਾਲੀ ਦਲ ਦੀ ਸਰਜੀਤ ਕੌਰ ਨੂੰ ਵੀ ਚਾਰ ਸੌ ਚੌਵੀ ਵੋਟਾਂ ਹੁਣ ਤੱਕ ਪਈਆਂ ਨੇ, ਜਿਸ ਦੇ ਨਾਲ ਬਹੁਤ ਹੀ ਪਿੱਛੇ ਅਕਾਲੀ ਦਲ ਇੱਥੇ ਨਜ਼ਰ ਆ ਰਿਹਾ ਹੈ। ਬਸਪਾ ਦੇ ਬਿੰਦਰ ਲਾਖਾ ਨੂੰ ਪੰਜ ਸੌ ਚੌਵੀ ਵੋਟਾਂ ਹੁਣ ਤੱਕ ਪਈਆਂ ਨੇ, ਜਿਸ ਦੇ ਨਾਲ ਉਹ ਪਿੱਛੇ ਚੱਲਦੇ ਦਿਖਾਈ ਦੇ ਰਹੇ ਨੇ। ਇਹ ਹੁਣ ਤੱਕ ਦੇ ਅੱਠ ਰਾਉਂਡਾਂ ਦੀ ਗਿਣਤੀ ਹੋ ਚੁੱਕੀ ਹੈ, ਜਿਸ ਦੇ ਵਿੱਚ ਮਹਿੰਦਰ ਭਗਤ ਸਭ ਤੋਂ ਅੱਗੇ ਚੱਲ ਰਹੇ ਨੇ ਤੇਈ ਹਜ਼ਾਰ ਅੱਠ ਸੌ ਚਾਲੀ ਵੋਟਾਂ ਦੇ ਨਾਲ।